ਵਕੀਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰ, ਜਿਹੜਾ Punjab and Haryana high court ਵਿਖੇ ਇੱਕ ਇਨਸੀਡੈਂਟ ਹੋਇਆ ਹੈ, ਉਸ ਦੀ ਇੱਕ ਵੀਡੀਓ ਵਾਇਰਲ ਹੋਈ ਹੈ ਲੋਕਾਂ ਦੇ ਵਿੱਚ, ਅਤੇ ਉਹ ਵੀਡੀਓ ਦੇਖ ਕੇ ਬਹੁਤ ਸਾਰੇ ਲੋਕ ਮੈਨੂੰ ਇਹ ਪੁੱਛ ਰਹੇ ਨੇ ਕਿ Punjab and Haryana high court ਦੇ ਵਕੀਲ ਡੰਗਰਾਂ ਵਾਂਗੂ ਕਿਉਂ ਲੜ ਰਹੇ ਨੇ? ਇਹ ਜਿਹੜਾ ਡੰਗਰਾਂ ਵਾਂਗੂ ਸ਼ਬਦ ਉਹ ਯੂਜ ਕਰ ਰਹੇ ਨੇ, ਵਰਤ ਰਹੇ ਨੇ, ਤੁਸੀਂ ਇਸ 'ਤੇ ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਇਹ ਇਨਸੀਡੈਂਟ ਹੋਇਆ ਗਾ, ਇਹ ਕਿਉਂ ਹੋਇਆ ਗਾ? ਇਸ 'ਤੇ ਥੋੜ੍ਹਾ ਜਿਹਾ ਚਾਨਣਾ ਪਾਓ।
ਦੇਖੋ, ਗੱਲ ਇਹ ਹੈਗੀ ਹੈ ਕਿ ਇਹ ਇਨਸੀਡੈਂਟ ਨੋ ਡਾਊਟ ਕਿ ਅਨਫੋਰਚੂਨੇਟ ਇਨਸੀਡੈਂਟ ਹੈ, ਇਹ ਰੋਕਿਆ ਜਾ ਸਕਦਾ ਸੀ। ਜਿੱਥੇ ਅਕਰ ਹੋਇਆ, ਜਿੱਥੇ ਹੋਇਆ ਇਹ, ਉੱਥੇ ਹਾਈ ਸਿਕਿਉਰਿਟੀ ਜ਼ੋਨ ਹੈ। ਸੈਂਟਰ ਦੀ ਵੀ ਫੋਰਸਿਸ ਤੈਨਾਤ ਨੇ ਇੱਕ ਨੰਬਰ ਗੇਟ ਤੇ ਤੇ ਚੰਡੀਗੜ੍ਹ ਪੰਜਾਬ ਦੀ ਵੀ ਫੋਰਸ।
ਇਹ ਹੋਇਆ ਕਿੱਥੇ ਹੈ?
ਇੱਕ ਨੰਬਰ ਗੇਟ ਚੰਡੀ ਹਾਈ ਕੋਰਟ ਦਾ।
ਅੱਛਾ ਜੀ, ਬਾਹਰਲੇ ਪਾਸੇ ਜਾਂ ਅੰਦਰ?
ਚਲੋ, ਅੰਦਰਲੇ ਸਾਈਡ ਹੀ ਹੋਇਆ, ਕਿਉਂਕਿ ਉਸ ਟਾਈਮ ਉਹ ਜਿਹੜੇ ਸਰਦਾਰ ਐਡਵੋਕੇਟ ਨੇ, ਉਹ ਕੋਈ ਹਥਿਆਰ ਨਹੀਂ ਰੱਖੇ ਹੋਏ ਉਹਨਾਂ ਨੇ।
ਹਾਂਜੀ
ਠੀਕ ਹੈ, ਸ੍ਰੀ ਸਾਹਿਬ ਹੋ ਸਕਦੀ ਹੈ, ਬਟ ਹਥਿਆਰ ਨਹੀਂ ਹੈਗੇ ਉਹਨਾਂ ਕੋਲ। ਬਾਕੀ ਅਨਫੋਰਚੂਨੇਟ ਇਨਸੀਡੈਂਟ ਹੈ, ਇਸ ਨੂੰ ਆਪਾਂ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਠਹਿਰਾ ਸਕਦੇ, ਕਿਉਂਕਿ ਪੁਲਿਸ ਨੂੰ ਤੁਸੀਂ ਇੱਕ ਬੰਦੇ ਤੇ ਵੀਹ ਬੰਦੇ ਪੈ ਜਾਓ, ਤੁਸੀਂ ਫੜ ਕੇ ਉਹਨੂੰ
ਸਰ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਪਹਿਲਾਂ ਇਹ ਦੱਸੋ ਵੀ ਹੋਇਆ ਕਿਉਂ?
ਹੋਇਆ। ਤੇ ਇਸ ਦੀ ਬੈਕਗ੍ਰਾਉਂਡ ਤੇ ਇਹ ਹੈਗੀ ਹੈ ਕਿ ਜਿਹੜੇ ਇਹ ਸਰਦਾਰ ਐਡਵੋਕੇਟ ਨੇ, ਇਹ ਇੱਕ ਲੇਡੀ ਐਡਵੋਕੇਟ ਨੇ, ਉਹਨਾਂ ਦੀ ਹੈਲਪ ਕਰਨ ਲਈ, ਉਹਨਾਂ ਦੀ ਮੈਂਸ਼ਨਿੰਗ 'ਚ ਹੈਲਪ ਕਰਨ ਲਈ ਚੀਫ ਦੀ ਕੋਰਟ 'ਚ ਉਹਨਾਂ ਦੇ ਨਾਲ ਤੁਰੇ ਨੇ, ਅਕੰਪਨੀ ਕੀਤਾ ਉਹਨਾਂ ਨੂੰ।
ਹਾਂਜੀ।
ਉੱਥੇ ਇਹਨਾਂ ਨੇ ਕੋਈ ਮੈਂਸ਼ਨਿੰਗ ਕਰਾਈ ਹੈ ਜੋ ਕਿ ਅਲੋ ਹੋਈ ਹੈ। ਇਨ ਬਿਟਵੀਨ ਕੀ ਹੋਇਆ ਕਿ ਇਹ ਲੇਡੀ ਐਡਵੋਕੇਟ ਦਾ ਲੈਪਟਾਪ ਜਾਂ ਕੋਈ ਇੰਪੋਰਟੈਂਟ ਬਰੀਫ ਹੈ ਡਾਕੂਮੈਂਟਸ ਦਾ, ਜਿਹੜਾ ਕਿ ਮਿਸਪਲੇਸ ਹੋ ਜਾਂਦਾ। ਉਹ ਕਹਿੰਦੀ ਹੈ ਕਿ ਇਹ ਕਨਫਿਸਕੇਟ ਲਾਇਬ੍ਰੇਰੀ ਬਾਹਰ ਦੇ, ਲਾਇਬ੍ਰੇਰੀ ਦੇ ਵਿੱਚੋਂ ਬਾਹਰ ਦੀ।
ਕਿੱਥੋਂ ਹੋ ਜਾਂਦਾ? ਅੱਛਾ ਅੱਛਾ ਅੱਛਾ
ਉਹਦੇ ਐਲੀਗੇਸ਼ਨ ਇਹ ਨੇ ਕਿ ਮੇਰਾ ਇਹ ਕਨਫਿਸਕੇਟ ਕੀਤਾ ਗਿਆ ਬਾਰ ਵੱਲੋਂ, ਸੈਕਟਰੀ ਵੱਲੋਂ।
ਅੱਛਾ ਜੀ ਅੱਛਾ ਜੀ।
ਤੇ ਜਦੋਂ ਚੀਫ ਨੂੰ ਇਹ ਜਾ ਕੇ ਕੰਪਲੇਂਟ ਕਰਦੇ ਨੇ, ਚੀਫ ਸੀਨੀਅਰ ਐਡਵੋਕੇਟ ਦੀ ਨੂੰ ਅਪਾਇੰਟ ਕਰਦੇ ਨੇ ਕਿ ਇਸ ਮੈਟਰ ਨੂੰ ਦੇਖੋ ਕੀ ਹੈ। ਤੇ ਉਹ ਜਦੋਂ ਆ ਕੇ ਇਨਕੁਆਇਰ ਕਰਦੇ ਨੇ, ਤੇ ਸਾਰੇ ਆਫਟਰ ਲੰਚ ਦੁਬਾਰਾ ਉੱਥੇ ਪੇਸ਼ ਹੁੰਦੀ ਹੈ ਬਾਰ ਵੀ, ਤੇ ਰਿਪੋਰਟ ਕਰ ਇਹ ਦੱਸਦੇ ਨੇ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਅਸੀਂ ਇਹਨਾਂ ਦਾ ਕੋਈ ਇਸ ਤਰ੍ਹਾਂ ਕੋਈ ਮਿਸਪਲੇਸ ਨਹੀਂ ਕੀਤਾ ਜਾਂ ਕਨਫਿਸਕੇਟ ਨਹੀਂ ਕੀਤਾ। ਚਲੋ, ਉੱਥੇ ਜਾ ਕੇ ਜਦੋਂ ਜੱਜ ਸਾਹਿਬ ਉਸ ਉਸ ਦੀ ਕੰਪਲੇਂਟ ਲੈ ਲੈਂਦੇ ਨੇ, ਇਹ ਲੇਡੀ ਕੰਪਲੇਂਟ ਦਿੰਦੀ ਹੈ ਬਾਰ ਦੇ ਅਗੇਂਸਟ, ਬਾਰ ਦੇ ਸੈਕਟਰੀ ਦਾ ਵੀ ਨਾਮ ਵਿੱਚ ਲਿਖਦੀ ਹੈ ਕਿ ਇਹਨਾਂ ਨੇ ਕੀਤਾ ਇਹ।
ਇਹ ਲੇਡੀ ਕੌਣ ਹੈ, ਐਡਵੋਕੇਟ?
ਇਹ ਐਡਵੋਕੇਟ ਹੈ, ਦੋ ਹਜ਼ਾਰ ਤੇਈ ਚ ਡੀ ਬਾਰ ਕੀਤੀ ਹੋਈ ਹੈ। ਡੀ ਬਾਰ ਕਿਸੇ ਕਾਰਨ ਕਰਕੇ ਹੀ ਕੀਤਾ ਜਾਂਦਾ ਹੈ ਕਿ ਜਦੋਂ ਕੋਈ ਬੰਦਾ ਮਿਸਬਿਹੇਵ ਕਰਦਾ ਹੈ ਜਾਂ ਕੋਈ ਉਸ ਦਾ ਵਤੀਰਾ ਠੀਕ ਨਹੀਂ ਹੁੰਦਾ। ਡੀ ਬਾਰ ਦਾ ਮਤਲਬ ਹੈ ਕਿ ਸਾਡੀ ਜਿਹੜੀ ਐਸੋਸੀਏਸ਼ਨ ਹੈ ਕਿ ਬੀਬਾ ਤੇਰੇ ਨਾਲ ਨਹੀਂ ਖੜੂਗੀ, ਤੂੰ ਆਪਣੀ ਮਾਰ ਰਹੀ ਹੈ, ਤੂੰ ਆਪਣੀ ਚਲਾ ਰਹੀ ਹੈ, ਸੋਰੀ, ਆਪਾਂ ਤੈਨੂੰ ਮੈਂਬਰਸ਼ਿਪ ਤੋਂ ਮਤਲਬ ਬਰਖਾਸਤ ਕਰਦੇ ਹਾਂ, ਤੁਸੀਂ ਆਪਣੀ ਫਾਈਟ ਆਪ ਲੜੋ, ਆਪਾਂ ਨਹੀਂ ਤੁਹਾਡੇ ਨਾਲ ਹੈਗੇ। ਇਹਨਾਂ ਨੂੰ ਦੋ ਹਜ਼ਾਰ ਤੇਈ ਚ ਕੀਤਾ ਜਾਂਦਾ, ਜੋ ਕਿ ਕੰਟੀਨਿਊ ਚੱਲਦਾ ਆ ਰਿਹਾ। ਡਿਸਪਿਊਟ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਗੱਲ ਆਉਂਦੀ ਹੈ ਕਿ ਸਾਡੀ ਜਿਹੜੀ ਇਲੈਕਟਿਡ ਬੋਡੀ ਹੈ ਹੁਣ, ਉਹ ਨੌ ਤਰੀਕ ਨੂੰ ਸਤੰਬਰ 'ਚ, ਨੌ ਤਰੀਕ ਨੂੰ ਇਹਨੂੰ ਕੰਟੀਨਿਊ ਕਰ ਦਿੰਦੇ ਨੇ ਇੱਕ ਸਾਲ ਲਈ ਡੀ ਬਾਰ ਜਿਹੜੀ ਇਹਨਾਂ ਦੀ ਮੈਂਬਰਸ਼ਿਪ ਹੈ।
ਅੱਛਾ।
ਜਿਹੜੇ ਦੂਜੇ ਐਡਵੋਕੇਟ ਨੇ, ਉਹ ਫਿਰੋਜ਼ਪੁਰ ਨੂੰ ਬਿਲੋਂਗ ਕਰਦੇ ਨੇ, ਉਹ ਹਾਈ ਕੋਰਟ ਰੋਜ਼ ਨਹੀਂ ਆਉਂਦੇ, ਬਟ ਹੁਣ ਕੁਝ ਚਿਰ ਤੋਂ ਉਹ ਕੰਟੀਨਿਊ ਸੀਗੇ, ਹਫਤੇ ਦਸ ਦਿਨ ਤੋਂ। ਉਹਨਾਂ ਨੇ ਕੋਈ ਰਿਟ ਵਗੈਰਾ ਫਾਈਲ ਕੀਤੀ ਸੀ। ਉਹ ਇਹਨੂੰ ਅਕੰਪਨੀ ਕਰਦੇ ਨੇ ਮੈਂਸ਼ਨਿੰਗ ਦੇ ਵਿੱਚ, ਜਿਹਦੇ ਕਰਕੇ ਜਦੋਂ ਇਹ ਬਾਹਰ ਆਉਂਦੇ ਨੇ, ਜੱਜ ਸਾਹਿਬ, ਚੀਫ ਸਾਹਿਬ ਇਹਨਾਂ ਦੀ ਮੈਂਸ਼ਨਿੰਗ ਐਕਸੈਪਟ ਕਰ ਲੈਂਦੇ ਨੇ ਕਿ ਕੋਈ ਨਹੀਂ, ਮੈਂ ਇਹਨਾਂ ਦੀ ਕੰਪਲੇਂਟ ਲੈ ਲੈਂਦਾ, I will see it.
ਹੂੰ
But ਜਦੋਂ ਇਹ ਬਾਹਰ ਆਉਂਦੇ ਨੇ, ਉੱਥੇ ਆ ਕੇ ਇਹਨਾਂ ਦੀ ਝੜਪ ਹੋ ਜਾਂਦੀ ਹੈ, ਉਲਝ ਜਾਂਦੇ ਨੇ ਇੱਕ ਦੂਜੇ ਨਾਲ, ਗਾਲੀ ਗਲੋਚ ਹੁੰਦਾ ਜਾਂ ਜੋ ਵੀ ਹੈ। ਤੁਸੀਂ ਇਹ ਜਿਹੜਾ ਸਰਦਾਰ ਜੀ ਐਡਵੋਕੇਟ ਨੇ ਤੇ ਉਹ ਲੇਡੀ ਹੈ।
ਕਿਹਨਾਂ ਦੇ ਨਾਲ ਹੋ ਜਾਂਦੀ ਹੈ? ਹਾਂਜੀ।
ਉਸ ਤੋਂ ਬਾਅਦ ਇੱਕ ਨੰਬਰ ਗੇਟ ਤੇ ਇਹਨਾਂ ਦੀ ਝੜਪ ਸਭ ਦੇ ਸਾਹਮਣੇ ਹੈ, ਕੋਰਟ ਪ੍ਰੀਮਿਸਿਸ ਦੇ ਵਿੱਚ ਹੀ ਹੋਈ ਆ। ਉਹ ਵੀਡੀਓਜ਼ ਵੀ ਵਾਇਰਲ ਹੋਈਆਂ ਜਿਹੜੀ ਵਾਇਰਲ ਹੋਈਆਂ ਸਾਰੀਆਂ। ਹੁਣ ਮੈਂ ਇੱਥੇ ਸਿਰਫ ਇੰਨਾ ਹੀ ਐਡ ਕਰਾਂਗਾ ਕਿ ਇਸ ਨੂੰ ਕਾਬੂ ਕੀਤਾ ਜਾ ਸਕਦਾ ਸੀ।
ਇਹ ਸਰ ਝੜਪ, ਸਰ ਗੱਲ ਇਹ ਹੈ ਵੀ ਇਹ ਝੜਪ ਹੋ ਕਿਉਂ ਜਾਂਦੀ ਹੈ ਉਸ ਟਾਈਮ ਤੇ?
ਸਰ, ਝੜਪ ਇਸੇ ਕਰਕੇ ਹੁੰਦੀ ਹੈ ਕਿ ਤੁਸੀਂ ਸਾਡਾ ਬਾਈ ਨੇਮ ਸਾਨੂੰ ਪਾਰਟੀ ਬਣਾਇਆ, ਆਫਿਸ ਬੀਅਰਰ ਨੂੰ, ਸਾਡਾ ਤੁਹਾਡੇ ਮੈਟਰ ਨਾਲ ਡਿਸ
ਕਿ ਉਹ ਜਿਹੜੇ ਵਕੀਲ ਨੇਗੇ, ਜਿਹੜੇ ਵੀਡੀਓ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਉਹਨਾਂ ਨੂੰ, ਸਰਦਾਰ ਜੀ ਨੂੰ ਕੁੱਟ ਮਾਰ ਰਹੇ ਨੇ, ਲੱਤਾਂ ਮੁੱਕੇ ਮਾਰ ਰਹੇ ਨੇ, ਕਿ ਉਹਨਾਂ ਨੇ ਉਹਨਾਂ ਨੂੰ ਘੇਰ ਲਿਆ? ਉਹ
ਉਹ ਤੇ ਚਲੋ ਦੇਖੋ ਮਾੜੀ ਗੱਲ ਹੈਗੀ ਹੈ, ਇਸੇ ਕਰਕੇ ਮੈਂ ਕਹਿ ਰਿਹਾ ਕਿ ਬੜੀ ਅਨਫੋਰਚੂਨੇਟ ਇਨਸੀਡੈਂਟ ਹੈ, ਮੰਦਭਾਗੀ ਘਟਨਾ ਹੈਗੀ ਹੈ ਕਿ ਪੜ੍ਹੇ ਲਿਖੇ ਹਾਈਲੀ ਐਜੂਕੇਟਿਡ ਵਕੀਲਾਂ ਵੱਲੋਂ ਆਪਣੇ ਟੈਂਪਰ ਨੂੰ ਲੂਜ਼ ਨਹੀਂ ਕਰਨਾ ਚਾਹੀਦਾ। ਇਹੋ ਜਿਹੀ ਸਿਚੁਏਸ਼ਨ 'ਚ ਕੂਲ ਰਹਿਣਾ ਚਾਹੀਦਾ। More over high security zone ਹੈ, ਪੁਲਿਸ ਨੂੰ ਐਕਸ਼ਨ ਲੈਣਾ ਚਾਹੀਦਾ, ਪੁਲਿਸ ਨੂੰ ਹੈਂਡਓਵਰ ਕਰਨਾ ਚਾਹੀਦਾ ਸੀਗਾ ਜਾਂ ਪੁਲਿਸ ਨੂੰ ਇੰਟਰਵੈਨ ਕਰਨਾ ਚਾਹੀਦਾ ਸੀ, ਜਿੱਥੇ ਉਹਨਾਂ ਦੀ ਵੀ ਕੋਈ ਨਾ ਕੋਈ ਕੋਤਾਹੀ ਸਾਹਮਣੇ ਆਉਂਦੀ ਹੈ, ਲਾਪਰਵਾਹੀ ਸਾਹਮਣੇ ਆਉਂਦੀ ਹੈ ਪੁਲਿਸ ਸਿਕਿਉਰਿਟੀ ਪਰਸਨਲਸ ਦੀ, ਤੇ ਇਨਸੀਡੈਂਟ ਇਸ ਹੱਦ ਤੱਕ ਚਲਿਆ ਜਾਂਦਾ ਤੇ ਮੀਡੀਆ 'ਚ ਹਾਈਪ ਲੈ ਲੈਂਦਾ।
ਵੀਡੀਓ ਦੇ ਵਿੱਚ ਜਿਹੜਾ ਅਸੀਂ ਦੇਖ ਰਹੇ ਹਾਂ, ਲੱਤਾਂ ਮੁੱਕੇ, ਘਸੁੰਨ, ਗਾਲੀ ਗਲੋਚ, ਇਹ ਜਿਹੜਾ ਸਾਰਾ ਕੁਝ ਹੋਇਆ, ਕੀ ਇਸ ਤੋਂ ਬਚਿਆ ਜਾ ਸਕਦਾ ਸੀ?
ਹੂੰ ਚਲੋ, ਉਹ ਤੇ ਆਪਾਂ ਗੱਲ ਕਰ ਹੀ ਹਟੇ ਹਾਂ ਕਿ ਡੈਫੀਨੇਟਲੀ ਹਾਈ ਸਿਕਿਉਰਿਟੀ ਜ਼ੋਨ ਹੈ, ਉੱਥੇ ਪੁਲਿਸ ਪਰਸਨਲ ਪ੍ਰੈਜ਼ੈਂਟ ਨੇ, ਵੀਡੀਓ 'ਚ ਵੀ ਦਿਖ ਰਹੇ ਨੇ।
ਕੀ ਕਰਨਾ ਚਾਹੀਦਾ ਸੀ ਉਹਨਾਂ ਨੂੰ ਜੇ
ਆਪਾਂ ਜਦੋਂ ਵੀਹ ਬੰਦੇ ਹੈਗੇ, ਆਪਾਂ ਫੜ ਕੇ ਉਹਨੂੰ ਸਿਕਿਉਰਿਟੀ ਵਾਲਿਆਂ ਨੂੰ ਫੜਾਓ ਕਿ ਯਾਰ ਇਸ ਬੰਦੇ ਨੂੰ ਮੌਕੇ ਤੇ ਹਾਂ ਅਰੈਸਟ ਕਰੋ ਜਾਂ ਜੋ ਵੀ ਕਰਨਾ ਇਹਨੂੰ ਲੈ ਕੇ ਜਾਓ।
ਮੌਕੇ ਤੇ ਉੱਥੇ ਪੁਲਿਸ ਹੈਗੀ ਸੀ? ਮਤਲਬ ਇਹ ਇਸ ਲੜਾਈ ਤੋਂ ਬਚਿਆ ਜਾ ਸਕਦਾ ਸੀਗਾ, ਇਹ
ਇੱਕ ਤੇ ਇਹ ਸੀਗਾ, ਬਾਕੀ ਕੋਈ ਬਾਅਦ ਚ ਕਮੇਟੀ ਕਨਸਟੀਟਿਊਟ ਕਰੀ ਜਾ ਸਕਦੀ ਸੀ ਸੀਨੀਅਰਸ ਦੀ ਕਿ ਇਸ ਨੂੰ ਸੋਰਟ ਆਊਟ ਕਰਿਆ ਜਾਏ ਡਿਸਪਿਊਟ ਨੂੰ।
ਗੱਲਬਾਤ ਦੇ ਰਾਹੀਂ ਮਸਲਾ ਹੱਲ ਹੋ ਸਕਦਾ ਸੀ, ਲੜਾਈ ਤੋਂ ਬਚਿਆ ਜਾ ਸਕਦਾ ਸੀ।
ਹਾਂ, ਇਹ ਚੀਜ਼ਾਂ ਮਤਲਬ ਗਲਤ ਹੋਈ ਹੈ।
ਤੇ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਫਿਰ ਇਹ ਲੋਕਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਆਮ ਲੋਕਾਂ ਨੇ ਦੇਖੀ ਹੈ, ਤਾਂ ਸੁਸਾਇਟੀ ਤੇ ਫਿਰ ਕੀ ਅਸਰ ਪੈਂਦਾ ਹੈ ਇਸ ਦਾ, ਕੀ ਮੈਸੇਜ ਜਾਂਦਾ ਹੈ?
ਹੂੰ ਦੇਖੋ, ਅਸਰ ਤੇ ਬਹੁਤ ਜ਼ਿਆਦਾ, ਗੱਲ ਇੱਥੇ ਅਸਰ ਦੀ ਹੈ, ਇੰਪੈਕਟ ਇੰਨਾ ਗਲਤ ਗਿਆ ਹੈ। ਮਤਲਬ ਜੋ ਲੋਕ ਆਰਟੀਕਲਸ ਲਿਖਦੇ ਨੇ, ਉਹਨਾਂ ਦੇ ਆਰਟੀਕਲ ਸਹੀ ਲੱਗਦੇ ਨੇ ਕਿ
ਹੂੰ ਹੂੰ ਜਿਵੇਂ ਮੈਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਕਿਹਾ ਕਿ ਕੁਝ ਲੋਕ ਮੈਨੂੰ ਵੀ ਇਹ ਪੁੱਛ ਰਹੇ ਨੇ ਕਿ ਯਾਰ ਕਿਉਂ ਹਾਈ ਕੋਰਟ ਦੇ ਪੜ੍ਹੇ ਲਿਖੇ ਵਕੀਲ ਡੰਗਰਾਂ ਦੀ ਤਰ੍ਹਾਂ ਕਿਉਂ ਲੜ ਰਹੇ ਨੇ? ਮੈਨੂੰ ਜਵਾਬ ਦੇਣਾ ਔਖਾ ਹੋ ਗਿਆ, ਇਸੇ ਲਈ ਮੈਂ ਤੁਹਾਨੂੰ
ਨਹੀਂ। ਚਲੋ ਮੈਂ ਤੇ ਸਾਰੇ ਇਹੀ ਕਹਾਂਗੇ ਕਿ ਇੰਪੈਕਟ ਦੀ ਗੱਲ ਕਰਦੇ ਹਾਂ, ਇੰਪੈਕਟ ਮਾੜਾ ਪਿਆ ਸੋਸਾਇਟੀ ਦੇ ਉੱਤੇ ਕਿ ਯਾਰ they are highly educated ਆ, ਟਾਰਚ ਬੀਅਰਰ ਆਫ ਸੁਸਾਇਟੀ। ਆਪਾਂ ਇਹਨਾਂ ਤੋਂ ਸਲਾਹ ਲੈਂਦੇ ਹਾਂ, ਸੀਖ ਲੈਂਦੇ ਹਾਂ ਕਿ ਇਸ ਪ੍ਰੋਬਲਮ ਚੋਂ ਕਿਸ ਤਰ੍ਹਾਂ ਨਿਕਲਿਆ ਜਾਏ।
ਹੂੰ
ਇਹ ਖੁਦ ਪ੍ਰੋਬਲਮ ਕ੍ਰੀਏਟ ਕਰ ਰਹੇ ਨੇ। ਸੈਕਿੰਡ ਚੀਜ਼ ਆ ਜਾਂਦੀ ਹੈ ਇੰਪੈਕਟ ਦੀ। ਇੰਪੈਕਟ ਇੰਨਾ ਮਾੜਾ ਹੈ ਜਿਹੜਾ ਜਨਰਲ ਪਬਲਿਕ ਤੇ ਪੈ ਰਿਹਾ ਕਿ ਇਨਸੀਡੈਂਟ ਹੁੰਦਾ ਬਾਰਾਂ ਇੱਕ ਵਜੇ, ਦੋ ਵਜੇ, ਸਟ੍ਰਾਈਕ ਦੀ ਕਾਲ ਦਿੱਤੀ ਜਾਂਦੀ ਹੈ ਸਾਡੀ ਗਰੁੱਪ ਵੱਲੋਂ ਜਾਂ ਬਾਰ ਐਸੋਸੀਏਸ਼ਨ ਵੱਲੋਂ। ਉਹਦਾ ਇੰਪੈਕਟ ਇਹ ਪੈਂਦਾ ਕਿ ਪੁਲਿਸ ਬੈਕਫੁੱਟ ਤੇ ਆ ਜਾਂਦੀ ਹੈ। ਪੁਲਿਸ ਅੱਠ ਸਾਢੇ ਅੱਠ ਵਜੇ ਪਰਚਾ ਦਰਜ ਕਰ ਦਿੰਦੀ ਹੈ ਉਸੇ ਦਿਨ, ਜਦੋਂ ਕਿ ਜਦੋਂ ਇਹ ਇਨਸੀਡੈਂਟ ਹੁੰਦਾ ਉਸ ਟਾਈਮ ਸਾਰੇ ਆਰਾਮ ਨਾਲ ਆਪਣੇ ਆਪਣੇ ਘਰ ਨੂੰ ਤੁਰ ਪਏ ਨੇ।
ਰਾਤ ਨੂੰ।
ਸੀਸੀਟੀਵੀ ਵਾਇਰਲ ਹੁੰਦੀ ਹੈ, ਪਤਾ ਚੱਲਦਾ ਕਿ ਜੀ ਇਰਾਦਾ ਇਹ ਕਤਲ, ਅਟੈਂਪਟ ਟੂ ਮਰਡਰ ਦਾ ਵੀ ਪਰਚਾ, ਤਿੰਨ ਸੌ ਸੱਤ ਕਹਿ ਲਓ ਜਾਂ ਇੱਕ ਸੌ ਇਕਾਨਵੇਂ ਸਬ ਕਲਾਸ ਇੱਕ ਕਹਿ ਲਓ ਬੀਐਨਐਸ ਦਾ ਜਿਹੜਾ ਹੈਗਾ, ਕਿ ਇਹ ਐਫ ਆਈ ਆਰ ਲੌਜ ਹੋ ਜਾਂਦੀ ਹੈ।
ਤਿੰਨ ਸੌ ਸੱਤ ਲੱਗ ਗਈ, ਨਵਾਂ ਕਾਨੂੰਨ।
ਹੋਰ ਵੀ ਕਈ ਧਾਰਾਵਾਂ ਵਿੱਚ ਐਡ ਕੀਤੀ ਜਾਂਦੀਆਂ ਤੇ ਜਿਹਦੇ ਕਰਕੇ ਉਹ ਬੰਦੇ, ਉਹ ਪੁਲਿਸ ਉਹਨਾਂ ਨੂੰ ਦੋਨਾਂ ਨੂੰ ਅਰੈਸਟ ਕਰਦੀ ਹੈ।
ਸਰ, ਐਫ ਆਈ ਆਰ ਪੜ੍ਹੀ ਹੈ ਤੁਸੀਂ?
ਪੜ੍ਹੀ ਹੈ ਮੈਂ।
ਉਹਦੇ ਵਿੱਚ ਕੀ ਹੈ?
ਉਹਦੇ ਵਿੱਚ ਤੇ ਇਹ ਗੱਲ ਹੈਗੀ ਹੈ ਕਿ ਇੱਕ ਲੇਡੀ ਐਡਵੋਕੇਟ ਨੇ ਜਿਹੜੇ ਕਹਿ ਰਹੇ ਨੇ ਕੰਪਲੇਂਟ ਦੇ ਵਿੱਚ ਕਿ ਇਸ ਤਰ੍ਹਾਂ ਕਰਕੇ ਨਿਹੰਗ ਸਿੰਘ ਨੇ ਤਲਵਾਰ ਕਿਰਪਾਨ ਲਹਿਰਾਈ ਹੈ, ਜਿਹੜੇ ਸਰਦਾਰ ਐਡਵੋਕੇਟ ਨੇ, ਤੇ ਮੇਰੇ ਮਾਰਨ ਲੱਗੇ ਸੀ, ਮੇਰੇ ਗਰਦਨ ਤੇ ਵੱਜ ਸਕਦੀ ਸੀ, ਮੈਨੂੰ ਸੋ ਐਂਡ ਸੋ ਐਡਵੋਕੇਟ ਨੇ ਫੜ ਕੇ ਪਿੱਛੇ ਖਿੱਚਿਆ, ਉਹਨਾਂ ਦੇ ਬਾਂਹ ਤੇ ਤੇ ਇੱਧਰ ਲਿਟਲ ਫਿੰਗਰ ਤੇ ਵੀ ਇੰਜਰੀ ਆਈ ਹੈ।
ਉਹ ਐਫ ਆਈ ਆਰ 'ਚ ਲਿਖਿਆ ਹੈ।
ਉਹ ਐਫ ਆਈ ਆਰ ਦੇ ਵਿੱਚ ਲਿਖਿਆ ਗਿਆ, ਬਟ ਹੁਣ ਉਹ ਸੀਸੀਟੀਵੀ ਨਾ ਮੈਂ ਦੇਖੀ ਹੈ, ਨਾ ਤੁਸੀਂ ਦੇਖੀ ਹੈ, ਨਾ ਸਾਡੇ ਪ੍ਰੀਵਿਊ 'ਚ ਹੈਗੀ ਹੈ। ਉਹ ਇਨਸੀਡੈਂਟ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਾਂ ਉਹ ਟਰਾਇਲ ਦਾ ਪਾਰਟ ਹੈ?
ਕਹਿਣ ਤੋਂ ਭਾਵ ਕਿ ਐਫ ਆਈ ਆਰ ਦੇ ਵਿੱਚ ਇਹ ਲਿਖਿਆ ਹੋਇਆ ਕਿ ਉਹਨਾਂ ਕੋਲੇ ਇੱਕ ਤਲਵਾਰ ਸੀਗੀ ਉਸ ਟਾਈਮ ਤੇ ਵੱਡੀ, ਜਿਹੜੀ ਅਸੀਂ ਹਮਲੇ ਦੀ ਗੱਲ ਕਰ ਰਹੇ ਹਾਂ ਵੀ ਇੰਜਰੀ ਹੋਈ ਹੈ।
ਦੇਖੋ, ਨਹੀਂ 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 ਤਲਵਾਰ ਨਹੀਂ ਆਪਾਂ ਕਹਿ ਸਕਦੇ ਸਰ, ਸ੍ਰੀ ਸਾਹਿਬ ਹੋ ਸਕਦਾ।
ਤੇ ਸਰ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਵੀ ਤਲਵਾਰ ਦਿਖਾਈ ਜਾ ਰਹੀ ਹੈ। ਗੁਰਸਿੱਖ ਵਕੀਲ ਸਾਹਿਬ, ਉਹ ਵਕੀਲ
ਦੇਖੋ ਸਰ, ਇੱਥੇ ਮੀਡੀਆ ਦੇ ਉੱਤੇ ਫਿਰ ਕੁਐਸਚਨ ਮਾਰਕ ਆਉਂਦਾ। ਜਿਹੜਾ ਮੀਡੀਆ ਹੈਗਾ ਉਹ ਫੋਰਥ ਪਿੱਲਰ ਆਫ ਡੈਮੋਕ੍ਰੇਸੀ ਮੰਨਿਆ ਜਾਂਦਾ ਹੈ। ਇੱਥੇ ਫਿਰ ਉਹ ਕੋਤਾਹੀ ਕਰ ਰਿਹਾ। ਇੱਥੇ ਉਹ ਜਿਹੜਾ ਜਦੋਂ ਬੰਦਾ ਪਾਰਕਿੰਗ ਦੇ ਵਿੱਚ ਜਾ ਰਿਹਾ, ਹਾਈ ਕੋਰਟ ਦੇ ਗੇਟ ਤੋਂ ਬਾਹਰ ਆ ਗਿਆ, ਪਾਰਕਿੰਗ 'ਚ ਆ ਗਿਆ, ਉੱਥੇ ਆਪਣਾ ਸ਼ਸਤਰ ਜਿਹੜੇ ਨੇ ਉਹ ਲੈ ਕੇ ਬਾਹਰ ਨੂੰ ਚੱਲਿਆ ਹੋਇਆ, ਉਸ ਚੀਜ਼ ਨੂੰ ਸ਼ੋਅ ਕਰ ਰਹੇ ਨੇ, ਦੇਖੋ ਜੀ ਕਿੱਦਾਂ ਕਰ ਰਹੇ ਨੇ ਇਹ।
ਹੂੰ
ਇਹ ਗਲਤ ਮੈਸੇਜ ਸਰ।
ਉਹ ਬਾਹਰ ਦੀ ਵੀਡੀਓ ਹੈਗੀ ਹੈ
ਜਿਹੜੀ ਵੈਸੇ ਕਿਰਪਾਨ ਦੀ ਗੱਲ ਹੈ, ਅਦਰਵਾਈਜ਼ ਜਦੋਂ ਕਨਸਟੀਟਿਊਸ਼ਨ ਕਨਸਟੀਟਿਊਟ ਕੀਤਾ ਗਿਆ, ਇਹ ਰਾਈਟ ਦਿੱਤਾ ਗਿਆ ਸੀ ਸਿੰਘਾਂ ਨੂੰ। ਔਰ ਲੇਟਰ ਔਨ ਸੈਂਸਿਟਿਵ ਜ਼ੋਨਸ 'ਚ ਉਹਨੂੰ ਪ੍ਰੋਹਿਬਿਟ ਕਰ ਦਿੱਤਾ ਗਿਆ ਕਿ ਨਹੀਂ ਆ ਤੁਸੀਂ ਇੱਕ ਫੁੱਟ ਜਾਂ ਨੌਂ ਇੰਚ ਤੋਂ ਉੱਪਰ ਕਿਰਪਾਨ ਨਹੀਂ ਕੈਰੀ ਕਰ ਸਕਦੇ। ਇਹ ਸਾਡੇ ਤੇ ਕੱਟ ਲਾਏ ਗਏ ਨੇ। ਅਦਰਵਾਈਜ਼ ਸੰਵਿਧਾਨ ਕਨਸਟੀਟਿਊਟ ਕਰਨ ਵੇਲੇ ਸਾਨੂੰ ਪੂਰੀ ਛੂਟ ਸੀਗੀ। ਆਪਾਂ ਚਾਹੇ ਤਿੰਨ ਫੁੱਟ ਦੀ ਕਿਰਪਾਨ ਹੈ, ਚਾਹੇ ਕੁਛ ਹੈ, ਸਿੰਘ ਕੈਰੀ ਕਰ ਸਕਦੇ ਨੇ, ਉਹਨਾਂ ਦਾ ਕਸਟਮ ਹੈ। ਬਾਕੀ ਇੱਥੇ ਇੱਕ ਗੱਲ ਹੋਰ ਕਲੀਅਰ ਹੂੰ
ਸਰ। ਕੀ ਉਹ ਨੰਗੀ ਤਲਵਾਰ? ਫਿਰ ਉਹ ਤਾਂ ਨੰਗੀ ਤਲਵਾਰ ਦਿਖਾ ਰਹੇ ਨੇ ਮੀਡੀਆ ਦੇ ਵਿੱਚ।
ਚਲੋ ਸਰ, ਹੁਣ ਆਪਾਂ ਇਸ ਚੀਜ਼ ਨੂੰ ਇੰਨਾ ਮਤਲਬ ਨਾ ਤੂਲ ਨਾ ਦਈਏ, ਫੜੀਏ ਨਾ, ਕਿਉਂਕਿ ਉਹਦੀ ਪਰਸਨਲ ਲਾਈਫ ਸਟਾਈਲ ਹੈ। ਮੈਂ ਇੱਥੇ ਫਿਰ ਉਹੀ ਅੰਡਰਲਾਈਨ ਵਾਲੀ ਗੱਲ ਆ ਜਾਂਦੀ ਹੈ ਕਿ ਚਾਹੇ ਉਹ ਮੁੰਡਾ ਹੈ, ਚਾਹੇ ਉਹ ਕੁੜੀ ਹੈ, ਜਿਹੜੇ ਐਡਵੋਕੇਟਸ ਨੇ, ਲਾਇਰਸ ਨੇ, ਟੈਕਨੀਕਲ ਲੈਂਗੁਏਜ ਕਹਿ ਲਓ, ਜੇ ਉਹਨਾਂ ਦਾ ਲਾਇਸੈਂਸ ਜਾਂ ਮੈਂਬਰਸ਼ਿਪ ਸਸਪੈਂਡ ਕੀਤੀ ਹੋਈ ਹੈ, even then they are law graduates, they are lawyers।
ਹੂੰ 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 ਹੂੰ
ਉਹ ਮਤਲਬ ਇੱਥੇ ਮੈਨੂੰ ਗੱਲ ਜੱਚਦੀ ਜੀ ਨਹੀਂ ਹੈਗੀ ਕਿ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਡਿਸਕ੍ਰਿਮੀਨੇਟ ਕਰ ਰਹੇ ਹੋ। ਅੰਡਰਲਾਈਨ ਵਾਲੀ ਗੱਲ ਕਿ ਮੈਂਟਲ ਸਿਕਨੈਸ ਕਿਤੇ ਨਾ ਕਿਤੇ ਰਿਕਾਰਡ 'ਚ ਬੋਲ ਰਹੀ ਹੈ। ਉਸ ਲੇਡੀ ਐਡਵੋਕੇਟ ਬਾਰੇ ਵੀ ਬੈਕਗ੍ਰਾਉਂਡ 'ਚ ਜਾਂਦੇ ਆ, ਉੱਥੇ ਵੀ ਕਿਤੇ ਨਾ ਕਿਤੇ ਨੋਟਿਸ 'ਚ ਆਉਂਦੀ ਹੈ। ਇਹ ਸਰਦਾਰ ਜੀ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ, ਆਪਾਂ ਇੰਨੇ ਜ਼ਿਆਦਾ ਜਾਣਦੇ ਨਹੀਂ ਸੀ, ਪਰ ਇਹਨਾਂ ਦੀ ਮਦਰ ਦੀ ਵੀ ਵੀਡੀਓ ਆਈ ਹੈ। ਚਲੋ, it is a part of record ਜਾਂ ਆਪਾਂ ਰਿਕਾਰਡ।
ਕੀ ਵੀਡੀਓ ਆਈ ਹੈ?
ਉਹਨਾਂ ਦੀ ਮਦਰ ਰਿਕੁਐਸਟ ਕਰ ਰਹੀ ਹੈ ਕਿ ਮੇਰੇ ਬੇਟੇ ਨੂੰ ਪ੍ਰੋਬਲਮ ਹੈਗੀ ਹੈ, ਮੈਡੀਸਿਨ ਚੱਲਦੀ ਹੈ, ਠੀਕ ਹੈ।
ਕੋਈ ਦਿਮਾਗੀ ਪ੍ਰੋਬਲਮ ਹੈ?
ਹਾਂ, ਤੇ ਪੈਂਤੀ ਸੈਂਤੀ ਸਾਲ ਦਾ ਉਹ ਮੁੰਡਾ ਹੈਗਾ, ਉਹ ਆਪਣੀ ਲਾਈਫ ਸਮੂਥਲੀ ਰਨ ਕਰ ਰਿਹਾ ਬੀਇੰਗ ਐਨ ਐਡਵੋਕੇਟ, ਤੇ ਤੁਸੀਂ ਇਸ ਨੂੰ ਪਲੀਜ਼ ਮਤਲਬ ਇੱਕ ਆਪਣਾ ਭਰਾ ਸਮਝ ਕੇ, ਬ੍ਰਦਰ ਸਮਝ ਕੇ ਇਸ ਨੂੰ ਕੋਆਪਰੇਟ ਕਰੋ ਤੇ ਇਸ ਨੂੰ ਮਤਲਬ ਸੇਫ ਕਰੋ ਜੇ ਤੁਸੀਂ ਸੇਫਟੀ ਦੀ ਕਰ ਸਕਦੇ ਹੋ। ਮੈਂ ਸੋਰੀ ਫੀਲ ਕਰਦੀ ਹਾਂ ਇਸ ਦੇ ਬਿਹਾਫ ਤੇ, ਤੇ ਉਸ ਚੀਜ਼ ਨੂੰ ਵੀ ਸਿੰਪੈਥੈਟਿਕਲੀ ਬਾਰ ਨੂੰ ਕੰਸੀਡਰ ਕਰਨਾ ਚਾਹੀਦਾ।
ਸਰ, ਇਹ ਆਪਣਾ ਜ਼ਮਾਨਤ ਬਾਰੇ ਵੀ ਕੁਝ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ, ਉਸ 'ਤੇ ਕੋਈ ਹੈ ਕੋਈ ਅਪਡੇਟ?
ਸਰ, ਜ਼ਮਾਨਤ ਜਿਹੜੀ ਹੈਗੀ ਹੈ, ਜ਼ਮਾਨਤ ਦੇਖੋ ਮੈਂ ਆਰਡਰ ਨਹੀਂ ਦੇਖਿਆ ਹੈਗਾ, ਬਟ ਜ਼ਮਾਨਤ ਜਿਹੜੀ ਹੈਗੀ ਹੈ, ਫਿਰ ਇੱਥੇ ਸੁਸਾਇਟੀ ਤੇ ਇੰਪੈਕਟ ਦਾ ਸਵਾਲ ਆਉਂਦਾ। ਤੁਸੀਂ ਸੇਮ ਡੇ 'ਚ ਸਟ੍ਰਾਈਕ ਕਾਲ ਕਰਦੇ ਹੋ ਤੇ ਤਿੰਨ ਸੌ ਸੱਤ ਦੀ ਜਾਂ ਅਟੈਂਪਟ ਟੂ ਮਰਡਰ the F I R lodge ਕਰ ਕੀਤੀ ਜਾਂਦੀ ਹੈ, ਪੁਲਿਸ ਰਿਮਾਂਡ ਦਿੱਤਾ ਜਾਂਦਾ ਹੈ, ਰਿਮਾਂਡ ਤੇ ਭੇਜਿਆ ਜਾਂਦਾ ਜਾਂ ਜੁਡੀਸ਼ੀਅਲ ਕਸਟਡੀ 'ਚ ਭੇਜਿਆ ਜਾਂਦਾ। ਇਨ ਬਿਟਵੀਨ ਤੁਸੀਂ ਇੱਕ ਦਿਨ 'ਚ, ਦੋ ਦਿਨ 'ਚ ਬੇਲ ਅਲਾਓ ਕਰਾ ਲੈਂਦੇ ਹੋ। ਬੇਲ ਹੋ ਚੁੱਕੀ ਹੈ ਉਹਨਾਂ ਦੀ ਕੱਲ।
ਅੱਛਾ ਜੀ।
ਬੇਲ ਆਰਡਰ ਮੈਂ ਨਹੀਂ ਦੇਖਿਆ, but it has been allowed.
ਸਤਾਰਾਂ ਤਰੀਕ ਨੂੰ ਐਫ ਆਈ ਆਰ ਹੋਈ, ਇੱਕੀ ਤਰੀਕ ਨੂੰ ਬੇਲ ਹੋ ਗਈ ਤਿੰਨ ਸੌ ਸੱਤ ਦੇ ਵਿੱਚ।
ਇੱਕੀ ਅੱਜ ਹੈ ਸਰ, ਵੀਹ ਤਰੀਕ ਨੂੰ ਵੀਹ ਤਰੀਕ ਨੂੰ ਬੇਲ ਹੋ ਚੁੱਕੀ ਹੈ। ਨੋ ਡਾਊਟ ਕਿ ਹੁਣ ਮੈਂ ਇੱਥੇ ਜਿਹੜਾ ਇਹ justice ਹੋਇਆ ਜਾਂ ਜੋ ਵੀ ਹੈ, ਜਿਹੜੀ ਮੈਂ ਬੈਕਗਰਾਉਂਡ ਦੱਸੀ ਹੈ, ਇਸ ਦੇ ਵਿੱਚ ਕਿਤੇ ਨਾ ਕਿਤੇ ਜੁਡੀਸ਼ਰੀ ਨੂੰ ਕ੍ਰੈਡਿਟ ਜਾਂਦਾ ਹੈ ਕਿ it is the ਮਤਲਬ ਜੁਡੀਸ਼ਰੀ ਜਿਹਨੇ ਇਸ ਚੀਜ਼ ਨੂੰ ਸਮਝਿਆ, ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਹੈ।
ਨਹੀਂ ਨਹੀਂ ਤਾਂ ਵੈਸੇ ਸਰ ਅਸੀਂ ਦੇਖਦੇ ਹਾਂ ਕਿ ਤਿੰਨ ਸੌ ਸੱਤ ਦੇ ਵਿੱਚ ਸਾਲ ਸਾਲ, ਦੋ ਦੋ ਸਾਲ ਬੇਲ ਨਹੀਂ ਹੁੰਦੀ ਕਈ ਵਾਰੀ ਛੇ ਛੇ ਮਹੀਨੇ।
ਚਲੋ ਇਹ ਐਕਸੈਪਸ਼ਨਲ ਕੇਸ ਹੈਗਾ, ਇਸ 'ਚ ਕੋਈ ਦੋ ਰਾਏ ਨਹੀਂ ਹੈਗੀ। ਸੇਮ ਡੇ ਇਸ ਤਰ੍ਹਾਂ ਕਰਕੇ ਹੋਣਾ ਤੇ ਸਟ੍ਰਾਈਕ ਤੇ ਚਲੇ ਜਾਣਾ, ਐਡੀ ਵੱਡੀ ਬਾਰ ਐਸੋਸੀਏਸ਼ਨ ਦਾ ਕਾਲ ਦੇ ਦੇਣੀ, ਆਫਿਸ ਬੀਅਰਰਸ ਦਾ ਵਿੱਚ ਕੰਪਲੇਂਟਾਂ ਦੇ ਨਾ ਆ ਜਾਣਾ ਤੇ ਜਿਨ੍ਹਾਂ ਦੇ ਨਾਲ ਟੱਕਰਾ ਹੋ ਰਿਹਾ ਬਾਰ ਐਸੋਸੀਏਸ਼ਨ ਦੇ ਆਫਿਸ ਬੀਅਰਰਸ ਦਾ, ਉਹ ਕਿਤੇ ਨਾ ਕਿਤੇ ਮੈਂਟਲ ਸਿਕਨੈਸ ਨਾਲ ਵੀ ਕਿਤੇ ਨਾ ਕਿਤੇ ਬੈਕਗਰਾਉਂਡ 'ਚ ਆ ਰਹੇ ਨੇ।
ਹੂੰ ਹੂੰ ਹਾਂਜੀ।
ਤੇ ਠੀਕ ਹੈ, ਜੇ ਇਸ ਤਰ੍ਹਾਂ ਕੁਝ ਹੁੰਦਾ ਹੈ, ਕੋਰਟ ਕੰਸੀਡਰ ਕਰਦੀ ਹੈ, ਚਾਹੇ ਉਹ ਕਿਸੇ ਤਰ੍ਹਾਂ ਵੀ ਕੀਤਾ ਗਿਆ ਹੋਵੇ ਕੋਰਟ ਵੱਲੋਂ ਕੰਸੀਡਰ, ਆਪਾਂ ਐਪਰੀਸ਼ੀਏਟ ਕਰਦੇ ਹਾਂ। ਆਪਾਂ ਮਤਲਬ I bow before honourable court ਕਿ ਵਧੀਆ ਕੀਤਾ ਕਿਸੇ ਦਾ ਬੱਚਾ ਜਾਂ ਜੋ ਵੀ ਹੈਗਾ ਸਾਡਾ ਐਡਵੋਕੇਟ ਭਰਾ ਹੈ। ਹਾਂ, ਇਸ ਦੇ ਵਿੱਚ ਬਾਰ ਐਸੋਸੀਏਸ਼ਨ ਦਾ ਵੀ ਰੋਲ ਡੈਫੀਨੇਟਲੀ ਕਿ ਰਿਮਾਰਕੇਬਲ ਹੈ ਕਿ ਉਹਨਾਂ ਨੇ ਵੀ, ਵਕੀਲਾਂ ਨੇ ਵੀ ਇਸ 'ਚ ਸਪੋਰਟ ਕੀਤੀ ਹੈ ਬੇਲ ਕਰਾਉਣ 'ਚ, ਸ਼ਿਓਰਟੀ ਬੌਂਡਸ ਭਰਨ 'ਚ, ਚਾਹੇ ਉਹ ਸਾਡੇ ਸਿਸੋਦੀਆ ਜੀ ਨੇ, ਚਾਹੇ ਢਿੱਲੋਂ ਜੀ ਨੇ, ਚਾਹੇ ਆਪਣਾ blassi advocate ਨੇ, ਚਾਹੇ ਚੌਹਾਨ ਸਾਹਿਬ ਨੇ ਜਿਹੜੇ ਡਿਸਟ੍ਰਿਕਟ ਕੋਰਟ ਤੋਂ ਨੇ, ਉਹਨਾਂ ਦਾ ਉਹਨਾਂ ਨੂੰ ਸਪੈਸ਼ਲ thanks ਬਾਰੇ ਗੱਲ ਆ ਰਹੀ ਹੈ ਕਿਤੇ ਨਾ ਕਿਤੇ ਰਿਕਾਰਡ 'ਚ।
ਸਰ, ਇੱਕ ਤੁਸੀਂ ਗੱਲ ਦੱਸੀ ਕਿ ਉਹਨਾਂ ਨੂੰ ਕੋਈ ਮੈਂਟਲੀ ਕੋਈ ਦਿਮਾਗੀ ਪ੍ਰੋਬਲਮ ਹੈਗੀ ਹੈ, ਹੋ ਸਕਦੀ ਹੈ, ਕਨਫਰਮ ਆਪਾਂ ਨੂੰ ਨਹੀਂ ਹੈਗਾ, ਠੀਕ ਹੈ।
ਹੂੰ ਹੂੰ
ਪਰ ਜੇ ਮੰਨ ਲਈਏ ਕਿ ਉਹਨਾਂ ਨੂੰ ਕੋਈ ਦਿਮਾਗੀ ਪ੍ਰੋਬਲਮ ਹੈਗੀ ਵੀ ਹੈ ਗੁਰਸਿੱਖ ਵਕੀਲ ਸਾਹਿਬ ਨੂੰ, ਤਾਂ ਕੀ ਫਿਰ ਉਹਨਾਂ ਦਾ ਕੋਈ ਆਪਣੀ ਬਾਰ ਵੱਲੋਂ, ਵਕੀਲਾਂ ਵੱਲੋਂ ਕੋਈ ਹੈਲਪ ਕਰਕੇ ਟਰੀਟਮੈਂਟ ਵੀ ਕਰਵਾਇਆ ਜਾ ਸਕਦਾ, ਉਹਨਾਂ ਦੀ ਹੈਲਪ ਕੀਤੀ ਜਾ ਸਕਦੀ ਹੈ?
ਚਲੋ ਗੱਲ
ਕਿਉਂਕਿ ਪਹਿਲਾਂ ਵੀ ਅਸੀਂ ਪਿੱਛੇ ਦੇਖਦੇ ਰਹੇ ਹਾਂ ਕਿ ਵਕੀਲ ਸਾਹਿਬਾਨ ਜੇ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ, ਪ੍ਰੋਬਲਮ ਹੁੰਦੀ ਹੈ, ਉਹਨਾਂ ਦੀ ਵੀ ਤਾਂ ਹੈਲਪ ਕਰਦੇ ਨੇ।
ਚਲੋ ਸਰ ਦੇਖੋ, ਜਿਹੜੇ ਸਾਡੇ ਆਫਿਸ ਬੀਅਰਰ ਨੇ, ਜਿਹੜੇ ਬੰਦੇ ਇਲੈਕਸ਼ਨ 'ਚ ਪਾਰਟੀਸਪੇਟ ਕਰਦੇ ਨੇ, ਮੇਨ ਸਾਡੇ 'ਚ ਲੀਡਰ ਨੇ, ਇਹ ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਇਹਨਾਂ ਇਹਨਾਂ ਚੀਜ਼ਾਂ ਬਾਰੇ ਸੈਂਸਿਟਿਵ ਹੋਣਾ ਚਾਹੀਦਾ ਕਿ ਇਹੋ ਜਿਹੀ ਚੀਜ਼ਾਂ ਸਮਾਜ 'ਚ ਜਿਸ 'ਚ ਆਪਾਂ ਰਹਿ ਰਹੇ ਹਾਂ, ਇਹ ਚੀਜ਼ਾਂ ਤਕਰੀਬਨ ਇਹਨਾਂ ਦੀ ਰੇਸ਼ੋ ਵੱਧ ਰਹੀ ਹੈ। ਕਿਸੇ ਟਾਈਮ ਇੱਕ ਪਰਸੈਂਟ ਤੋਂ ਵੀ ਘੱਟ ਸੀ। ਅੱਜ ਦੀ ਡੇਟ 'ਚ ਜੇ ਆਪਾਂ ਮੈਡੀਕਲ ਡਾਟਾ ਵੀ ਚੈੱਕ ਕਰਦੇ ਹਾਂ, ਇਸ ਤਰ੍ਹਾਂ ਦੀ ਚੀਜ਼ਾਂ 'ਚ ਵਾਧਾ ਹੋ ਰਿਹਾ, ਕਿਉਂਕਿ ਆਪਾਂ ਜਿਹੇ ਜਿਹੇ ਈਰਾ ਦੇ ਵਿੱਚ ਜਾਂ ਇਲੈਕਟ੍ਰੋਨਿਕ ਜਾਂ ਗੈਜ ਇਲੈਕਟ੍ਰਿਕ ਗੈਜਟਸ ਦੇ ਵਿੱਚ ਆਪਾਂ ਇੱਥੇ ਲਾਈਫ ਸਪੈਂਡ ਕਰ ਰਹੇ ਹਾਂ, ਇੱਥੇ ਇਹਨਾਂ ਦਾ ਅਸਰ ਮਾਈਂਡ ਤੇ ਪੈ ਰਿਹਾ। ਤੇ ਆਪਾਂ ਦੇ ਲੀਡਰਸ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਸੈਂਸਿਟਿਵ ਹੋਣਾ ਚਾਹੀਦਾ। ਇਹੋ ਜਿਹੀ ਡਿਸਪਿਊਟਸ ਨੂੰ ਬੈਠ ਕੇ ਸਾਰੇ ਐਂਗਲਸ ਤੋਂ ਵਿਚਾਰ ਕਰਕੇ ਟੇਬਲ ਤੇ ਹੀ ਸੋਰਟ ਆਊਟ ਕਰਨਾ ਚਾਹੀਦਾ, ਬਜਾਏ ਕਿ ਇਹ ਸੋਸਾਇਟੀ ਦੇ ਵਿੱਚ ਪ੍ਰੀਵੇਲ ਕਰੇ, ਟਰੈਵਲ ਕਰਨ ਵੀਡੀਓਜ਼, ਜਾਂ ਕੋਈ ਇਸ ਤਰ੍ਹਾਂ ਦੀ ਦੁਰਘਟਨਾ ਹੋਵੇ ਜਾਂ ਅਨਫੋਰਚੂਨੇਟ ਇਨਸੀਡੈਂਟ ਹੋਵੇ।
ਤੁਹਾਡੇ ਕਹਿਣ ਤੋਂ ਭਾਵ ਕਿ ਉਸ ਟਾਈਮ 'ਤੇ ਹੀ ਇਸ ਨੂੰ ਹੱਲ ਕੀਤਾ ਜਾ ਸਕਦਾ ਸੀ, ਉਸੇ ਦਿਨ ਇਸ ਦਾ ਹੱਲ ਹੋ ਸਕਦਾ ਸੀ, ਬੈਠ ਕੇ ਗੱਲਬਾਤ ਦੇ ਰਾਹੀਂ ਇਸ ਲੜਾਈ ਝਗੜੇ ਤੋਂ, ਲੱਤਾਂ ਮੁੱਕੇ ਘਸੁੰਨ ਚਲਾਉਣ ਤੋਂ ਬਚਿਆ ਜਾ ਸਕਦਾ ਸੀਗਾ।
ਡੈਫੀਨੇਟਲੀ ਡੈਫੀਨੇਟਲੀ। ਹੁਣ ਚਲੋ, ਜੋ all's well that ends well, ਕਿ ਉਸ ਉਸ ਮੁੰਡੇ ਦੀ, ਉਸ ਐਡਵੋਕੇਟ ਬ੍ਰਦਰ ਦੀ ਬੇਲ ਹੋ ਗਈ ਹੈ, ਜਿਸ ਦੇ ਵਿੱਚ ਹਾਈ ਕੋਰਟ ਦੇ, ਡਿਸਟ੍ਰਿਕਟ ਕੋਰਟ ਦੇ ਵਕੀਲਾਂ ਨੇ ਵੀ ਸਾਥ ਦਿੱਤਾ ਹੈ ਤੇ ਕਿਤੇ ਨਾ ਕਿਤੇ ਬਾਹਰ ਦੀ ਵੀ ਸਾਇਲੈਂਟ ਕੰਸੈਂਟ ਹੈਗੀ ਹੈ। ਤੇ ਨੋ ਡਾਊਟ ਕਿ ਜੁਡੀਸ਼ਰੀ ਨੂੰ ਮੈਂ ਫਿਰ ਉਹੀ ਕਹਿ ਰਿਹਾ ਕਿ ਜੁਡੀਸ਼ਰੀ ਦਾ ਰੋਲ ਐਕਸੈਪਸ਼ਨਲ ਕੇਸ ਹੈ, ਜੁਡੀਸ਼ਰੀ ਦਾ ਰੋਲ ਵੀ ਮਤਲਬ ਕਾਬਿਲੇ ਤਾਰੀਫ ਹੈ ਕਿ ਉਹਨਾਂ ਨੇ ਵਧੀਆ ਕੀਤਾ ਕਿ ਜਿਹੜਾ ਇਸ ਦੇ ਵਿੱਚ ਇਸ ਨੂੰ ਬੇਲ ਗ੍ਰਾਂਟ ਕੀਤੀ ਗਈ ਹੈ, ਅਲਾਉ ਕੀਤੀ ਗਈ ਹੈ, ਹਾਈਲੀ ਐਪਰੀਸ਼ੀਏਬਲ।
ਸਰ, ਇੱਕ ਗੱਲ ਹੋਰ, ਜਿਹੜੀ ਆਹ ਆਪਣੀ ਮੀਡੀਆ 'ਤੇ ਸਾਨੂੰ ਇੱਕ ਗੱਲ ਹੋਰ ਵਾਰ-ਵਾਰ ਸੁਣਨ ਨੂੰ ਮਿਲ ਰਹੀ ਹੈ ਕਿ ਨਿਹੰਗ ਸਿੰਘ ਵਕੀਲ, ਇਸ ਦੇ ਬਾਰੇ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ? ਇਸ 'ਤੇ ਵੀ ਥੋੜ੍ਹਾ ਚਾਨਣਾ ਪਾਓ।
ਸਰ, ਗੱਲ ਇਹ ਹੈਗੀ ਹੈ ਕਿ ਨਿਹੰਗ ਸਿੰਘ ਜਿਹੜਾ ਮੀਡੀਆ ਵਰਡ ਯੂਜ਼ ਕਰ ਰਿਹਾ, ਵੈਸੇ ਤੇ ਇਹ ਗਲਤ ਹੈ ਮੀਡੀਆ ਵੱਲੋਂ।
ਹਾਂਜੀ,
ਮੀਡੀਆ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਫੋਰਥ ਪਿਲਰ ਆਫ ਡੈਮੋਕ੍ਰੇਸੀ ਹੈ, ਕਿ ਤੁਸੀਂ ਜਦੋਂ ਵੀ ਕੋਈ ਵਰਡ ਵਿੱਚ ਮੈਂਸ਼ਨ ਕਰਦੇ ਹੋ ਜਾਂ ਹਾਈਲਾਈਟ ਕਰਦੇ ਹੋ, ਉਸ ਦੀ ਡੈਪਥ 'ਚ ਜਾਓ। ਨਿਹੰਗ ਸਿੰਘ ਵਰਡ ਯੂਜ਼ ਕਰਨਾ ਇੱਥੇ ਗਲਤ ਹੈ। ਤੁਸੀਂ ਐਡਵੋਕੇਟਸ ਦੇ ਵਿੱਚ ਫਾਈਟ ਹੈ, ਕਲੈਸ਼ ਬਿਟਵੀਨ ਐਡਵੋਕੇਟਸ ਹੈ, ਟੂ ਐਡਵੋਕੇਟਸ ਹੈ, ਟੂ ਗਰੁੱਪਸ ਹੈ, ਉਹ ਚੀਜ਼ ਮੈਂਸ਼ਨ ਕਰੋ ਕਿ ਵਕੀਲਾਂ ਦੇ ਵਿੱਚ ਝੜਪ ਹੋਈ ਹੈ। ਪਰ ਜਦੋਂ ਤੁਸੀਂ ਕਹਿੰਦੇ ਹੋ ਨਿਹੰਗ ਸਿੰਘ ਤਲਵਾਰ ਜਾਂ ਕਿਰਪਾਨ ਲਹਿਰਾ ਰਿਹਾ, ਗਲਤ ਚੀਜ਼ ਨਾ ਕਰੋ। ਪਾਰਕਿੰਗ ਦੇ ਵਿੱਚ ਲੈ ਕੇ ਜਾ ਰਿਹਾ ਕਿਰਪਾਨ, ਆਪਣੇ ਸ਼ਸਤਰ ਕੈਰੀ ਕਰ ਰਿਹਾ ਜਿਹੜੇ ਟ੍ਰੈਡੀਸ਼ਨਲ ਨੇ। ਇੱਥੇ ਤੁਸੀਂ ਜਿਹੜੀ ਗੱਲ ਪੁੱਛ ਰਹੇ ਹੋ ਨਿਹੰਗ ਸਿੰਘ, ਇੱਥੇ ਮੈਂ ਕਲੀਅਰ ਕਰਾਂ, ਨਿਹੰਗ ਸਿੰਘ ਜਿਹੜਾ ਨੀਲਾ ਬਾਣਾ ਪਾਉਂਦੇ ਨੇ, ਗੁਰੂ ਦੀ ਲਾਡਲੀ ਫੌਜ ਹੁੰਦੀ ਹੈ, ਉਹ ਅਕਾਲ ਪੁਰਖ ਨੂੰ ਆਪਣਾ ਮਾਲਕ ਸਮਝਦੇ ਨੇ।
ਇਹ ਕੌਣ ਹੁੰਦੇ ਨੇ?
ਜਿਹੜੇ ਗੁਰਸਿੱਖ ਨੇ, ਗੁਰਸਿੱਖ ਤੋਂ ਡਿਫਰੈਂਟ ਨੇ। ਗੁਰਸਿੱਖ ਜਿਹੜਾ ਪੰਜ ਕਗਾਰ ਪਾਉਂਦਾ ਹੈ, ਅੰਮ੍ਰਿਤ ਛਕਿਆ ਹੈ, ਪੰਜ ਬਾਣੀਆਂ ਦਾ ਪਾਠ ਕਰਦਾ ਹੈ, ਉਹ ਗੁਰਸਿੱਖ ਹੈ। ਇਹ ਐਡਵੋਕੇਟ ਗੁਰਸਿੱਖ ਹੋ ਸਕਦਾ ਹੈ, ਗੁਰਸਿੱਖ ਹੈ। ਨਿਹੰਗ ਸਿੰਘ ਤੁਹਾਨੂੰ ਮੈਂ ਦੱਸਤਾ ਕਿ ਉਹ ਗੁਰੂ ਦੀ ਲਾਡਲੀ ਫੌਜ ਹੈ, ਉਹ ਤੋਂ ਤਿਆਰ ਬਰ ਤਿਆਰ ਹੈ ਜੰਗ ਲੜਨ ਲਈ। ਹੁਣ ਉਹ ਅਕਾਲ ਪੁਰਖ ਨੂੰ ਆਪਣਾ ਮਾਲਕ ਸਮਝਦੇ ਨੇ, ਉਸ ਦੀ ਰਜ਼ਾ ਨਾਲ ਚੱਲਦੇ ਨੇ, ਉਸ ਨੂੰ ਹੀ ਮੰਨਦੇ ਨੇ। ਹੁਣ ਤੁਸੀਂ ਦੇਖ ਲਓ ਕਿ ਹਥਿਆਰ ਉਹ ਕੈਰੀ ਕਰ ਸਕਦੇ ਆ, ਨਹੀਂ ਕੈਰੀ ਕਰ ਸਕਦੇ, ਉਹਨਾਂ ਨੇ ਅਕਾਲ ਸਰ ਉਹ ਅਕਾਲ ਪੁਰਖ ਨੂੰ ਮੰਨਦੇ ਨੇ।
ਸੰਵਿਧਾਨ ਨੂੰ ਮੰਨਦੇ ਨੇ?
ਹੁਣ ਸੰਵਿਧਾਨ ਅਕਾਲ ਪੁਰਖ ਤੋਂ ਉੱਪਰ ਹੈ ਜਾਂ ਥੱਲੇ ਹੈ, ਮੈਂ ਨਹੀਂ ਇਸ ਦੇ ਬਾਰੇ ਕਮੈਂਟ ਕਰਦਾ, ਬਟ ਉਹ ਅਕਾਲ ਪੁਰਖ ਨੂੰ ਹੀ ਮੰਨਦੇ ਨੇ ਕਿ ਉਹੀ ਮਾਲਕ ਹੈ ਸਭ ਦਾ। ਜੋ ਫੈਸਲਾ ਕਰ ਲਿਆ, ਖੜੇ ਹੋ ਕੇ ਅਰਦਾਸ ਕਰਤੀ, ਫਤਿਹ ਹੈ।
ਕੀ ਹਰ ਨਿਹੰਗ ਸਿੰਘ ਇੱਕ ਗੁਰਸਿੱਖ ਹੈ?
ਸਰ ਜੀ, ਡੈਫੀਨੇਟਲੀ ਗੁਰਸਿੱਖ ਨਿਹੰਗ ਸਿੰਘ ਨਹੀਂ ਹੋ ਸਕਦਾ, ਉਹ ਬਣ ਸਕਦਾ, ਬਟ ਜਿਹੜਾ ਨਿਹੰਗ ਸਿੰਘ ਹੈਗਾ ਉਹ ਡੈਫੀਨੇਟਲੀ ਗੁਰਸਿੱਖ ਹੈ। ਉਹ ਪੰਜ ਬਾਣੀਆਂ ਦਾ ਪਾਠ ਕਰ ਰਿਹਾ, ਉਹ ਤਰ ਤਿਆਰ ਬਰ ਤਿਆਰ ਫੌਜਾਂ ਨੇ, ਉਹ ਜੰਗ ਦੇ ਮੈਦਾਨ 'ਚ ਹਮੇਸ਼ਾ ਰਹਿੰਦੇ ਨੇ, ਉਹ ਇੰਡੀਆ ਨੂੰ ਸਪੋਰਟ ਕਰਦੇ ਨੇ, ਇੰਡੀਅਨ ਮਤਲਬ ਆਪਣੇ ਸੰਵਿਧਾਨ ਦੀ ਇੱਜ਼ਤ ਕਰਦੇ ਨੇ, ਰਿਸਪੈਕਟ ਕਰਦੇ ਨੇ, ਫੋਲੋ ਵੀ ਕਰ ਰਹੇ ਨੇ, ਇਹ ਵੀ ਕਹਿ ਲਓ। ਤੇ ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ they are not patriotic, they are also patriotic. ਇੱਥੇ ਇਹ ਚੀਜ਼ ਜ਼ਰੂਰ ਹੈ।
ਇਹ ਸਰ, ਜਿੱਦਾਂ ਅਸੀਂ ਕਹਿ ਲਈਏ ਕਿ ਇੱਕ ਐਡਵੋਕੇਟ ਹੁੰਦਾ, ਉਹ lawyer ਵੀ ਹੁੰਦਾ, ਪਰ ਹਰ ਇੱਕ lawyer ਐਡਵੋਕੇਟ ਨਹੀਂ ਹੁੰਦਾ।
ਹੂੰ
ਇਹੀ ਕਹਿ ਸਕਦੇ ਹਾਂ ਆਪਾਂ ਕਿ ਨਿਹੰਗ ਸਿੰਘ ਤੇ ਗੁਰਸਿੱਖ
ਹਾਂ, ਇਸ ਕੇਸ 'ਚ ਇਹ ਚੀਜ਼ ਜਿਹੜਾ ਤੁਹਾਡਾ ਰੈਲੀਵੈਂਸੀ ਹੈਗੀ ਹੈ, ਇੱਥੇ ਜਿਹੜੇ ਸਾਡੀ ਬਾਰ ਦੇ ਆਫਿਸ ਬੀਅਰਰ ਜਾਂ ਸਾਡੀ ਬਾਰ ਕਹਿ ਰਹੀ ਹੈ ਕਿ ਇਹ ਵਕੀਲ ਨਹੀਂ ਹੈਗੇ, ਇਹ ਅੰਦਰ ਨਹੀਂ ਵੜ ਸਕਦੇ, ਇੱਥੇ ਥੋੜ੍ਹੀ ਜਿਹੀ ਗਲਤੀ ਹੈਗੀ ਹੈ। ਠੀਕ ਹੈ, they are law graduates, ਉਹਨਾਂ ਨੇ ਲਾਅ ਦੀ ਡਿਗਰੀ ਲਈ ਹੋਈ ਹੈ, lawyer ਹੈਗੇ ਹੈ, ਲਾਅ ਗ੍ਰੈਜੂਏਟਸ ਨੇ।
lawyer ਤਾਂ ਹੈਗੇ ਹੀ।
ਠੀਕ ਹੈ, ਐਡਵੋਕੇਸੀ ਤੁਸੀਂ ਬਾਰ ਕੌਂਸਲ ਤੋਂ ਲਾਇਸੈਂਸ ਲੈਂਦੇ ਹੋ ਜਾਂ ਬਾਰ ਮੈਂਬਰਸ਼ਿਪ ਤੋਂ, ਕੋਈ ਐਸੋਸੀਏਸ਼ਨ ਦੀ ਮੈਂਬਰਸ਼ਿਪ ਲੈਂਦੇ ਹੋ, ਉਸ ਤੋਂ ਤੁਹਾਨੂੰ ਡੀ ਬਾਰ ਕੀਤਾ ਜਾ ਸਕਦਾ ਹੈ। ਬਾਰ ਕੌਂਸਲ ਵੀ ਤੁਹਾਡਾ ਲਾਇਸੈਂਸ ਸਸਪੈਂਡ ਜਾਂ ਕੈਂਸਲ ਕਰ ਸਕਦੀ ਹੈ। ਇਹ ਚੀਜ਼ ਆਪਾਂ ਨੇ ਰਿਕਾਰਡ 'ਚ ਹਜੇ ਤੱਕ ਦੇਖੀ ਨਹੀਂ ਆ, ਮੈਨੂੰ ਨਹੀਂ ਪਤਾ ਕੀਤਾ ਹੋਇਆ ਨਹੀਂ ਕੀਤਾ ਹੋਇਆ। This is a separate matter.
Sir, ਇੰਨੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
Thank you very much, sir.